ਲੈ ਉੱਥੇ ਸੱਪ ਰਹਿੰਦੇ ਆ, ਦੇਖ ਲਾਈਟਾਂ ਕਿੰਨੀ। ਜਦੋਂ ਤੱਕ ਨਿੱਕਰ ਨਾ ਪਾਏਗਾ, ਉਦੋਂ ਤੱਕ ਸੱਪ ਐਵੇਂ ਰਹਿਣਗੇ।
ਖਾ ਹੀ ਜਾਣਗੇ ਤੈਨੂੰ ਸੱਪ।
ਉਹ ਦੇਖ ਥੱਲੇ ਗਿੱਲਾ ਕਰੀ ਜਾਂਦਾ, ਦੇਖੀ ਦੇਖੀ ਦੇਖੀ।
ਐਂ ਕਰਦਾ, ਮਾੜਾ ਮਾੜਾ ਪਿਸ਼ਾਬ ਕਰਦਾ ਰਹਿੰਦਾ ਹੈ।
ਅੱਜ ਸਦਿਆਂ ਬਣੇ ਸੀ।
ਮੇਰੇ ਪਾਸ ਆ ਜਾ।
ਆ ਗਿਆ ਮੇਰੇ ਪਾਦੇ, ਦੇਖੀ ਆਪੀ ਨਿੱਕਰ ਜਾ ਕੇ।
ਡਰਦਾ ਮਾਰਾ ਕਹਿੰਦਾ ਹੁਣ ਤੁਹਾਨੂੰ ਪਤਾ ਨਹੀਂ।
ਅੱਛਾ, ਉੱਥੇ ਟਰੱਕ ਟਰੱਕ ਚ ਖਾ ਜਾਂਦੇ ਹੈਗੇ।
ਇਹ ਤੇਜ਼ ਬਹੁਤ ਆ।
ਹਾਂ, ਹੁਣ ਕਿਵੇਂ ਆਇਆ?
ਬੜਾ ਤੇਜ਼ ਬੰਦਾ।
ਸਵੇਰੇ ਬਣੇ ਸੀ ਆਲੂਆਂ ਵਾਲੇ ਪਰੌਂਠੇ, ਬਹੁਤ ਸਵਾਦ ਬਣੇ। ਕੰਮ ਤਾਂ ਵਿੱਢਿਆ ਨੂਰ ਦੀ ਮੰਮੀ ਨੇ, ਪਰ ਕਰਿਆ ਮੇਰੀ ਮਾਤਾ ਨੇ ਵਿਚਾਰੀ ਨੇ।
ਮੈਂ ਸਾਰਾ ਕੁਝ ਤਿਆਰ ਕਰਤਾ ਸੀ, ਮੈਂ ਪੇਸਟ ਪੋਸਟ ਆਟਾ ਗੁੰਨ ਕੇ, ਫਿਰ ਕਸਟਮਰ ਆ ਗਿਆ, ਉਹ ਵੀ ਤਾਂ ਕਰਨਾ ਜ਼ਰੂਰੀ ਸੀ।
ਹਾਂ, ਤੇ ਪਰੌਂਠੇ ਖਾਧੇ ਰੱਜ ਰੱਜ ਕੇ। ਨੂਰ, ਕਿੰਨੇ ਕਿੰਨੇ ਮੋਸ਼ੇ ਖਾਧੇ ਸੀ?
ਬਚੇ ਹੋਏ ਹੁਣ ਚਾਹ ਨਾ ਖਾ ਲੈ।
ਮੋਸ਼ੇ ਕਿੰਨੇ ਖਾਧੇ?
ਬੜੀਆਂ, ਮੈਂ ਬੜੀਆਂ ਖਾਣੀਆਂ ਬੜੀਆਂ।
ਬੜੀਆਂ ਦੀ ਸਬਜ਼ੀ ਖਾਂਦਾ, ਬੜੀਆਂ ਨੂਰ ਦੀਆਂ ਫੇਵਰੇਟ ਆ। ਹੋਰ ਦੀ ਮੰਮੀ।
ਤਾਂ ਹੀ ਤੁਹਾਨੂੰ ਕਹੀ ਨਾ ਸੀ, ਬੜੀਆਂ ਨਹੀਂ ਲੈ ਕੇ ਆਇਆ ਡੈਡੀ ਹੁਣ ਆਉਂਦਿਆਂ ਨੂੰ।
ਹੈਂ?
ਬੜੀ ਨਹੀਂ ਲੈ ਕੇ।
ਬੜੀਆਂ ਬਹੁਤ ਖਾਂਦਾ, ਕੀ ਗੱਲ ਆ, ਬੜੀਆਂ ਬੜੀਆਂ ਕਰ।
ਬੜੀ ਬੜੀ ਫੇਵਰਟ ਹੈ ਬੜੀ ਇਹਦੀ, ਬਿਲਕੁਲ ਫੇਵਰਟ। ਹੁਣ ਧੋ ਲਿਆਵਾਂ।
ਮੈਂ ਤਾਂ ਪਰੌਂਠੇ ਖਾਧੇ ਦਸ,
ਗਿਆਰਵਾਂ ਹੁਣ ਖਾ ਲਿਆ।
ਸਵਾਦ ਹੀ ਬਹੁਤ ਲੱਗਦੇ। ਇੱਕ ਹੁਣ ਖਾ ਗਿਆ।
ਮੇਰੀ ਮੇਰੇ ਪਾਸ ਪਿੰਡ।
ਹੁਣ ਕਿਵੇਂ
ਹੁਣ ਕਿਵੇਂ ਆਪੀ ਕਹਿੰਦਾ? ਉਦੋਂ ਤਾਂ ਤੈਨੂੰ ਬਾਜਾਂ ਮਾਰੀ ਗਏ।